ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਅੱਜ ਦੀ ਕਲੈਕਸ਼ਨ ਵੀ ਘੈਂਟ ਹੀ ਰਹੂਗੀ, ਲੇਟੈਸਟ ਹੀ ਰਹੂਗੀ। ਬਹੁਤ ਸੋਹਣੀ ਕਲੈਕਸ਼ਨ ਹੈ ਜੀ, ਬਹੁਤ ਪਿਆਰੇ ਜਿਹੇ ਸੂਟ ਨੇ, ਮੈਂ ਤੁਹਾਨੂੰ ਦਿਖਾ ਰਹੀ ਹਾਂ ਅੱਜ ਦੇ। ਬਹੁਤ ਸੋਹਣੇ ਸੂਟ ਨੇ ਜੀ ਅੱਜ ਵਾਲੇ ਜਿਓਰਜੱਟ ਦੇ, ਬਹੁਤ ਪਿਆਰੇ ਸੂਟ ਨੇ ਜੀ। ਲਓ ਜੀ, ਫੋਇਲਿੰਗ ਚੈੱਕ ਕਰੀ ਚੱਲਿਓ ਸਟੱਫ ਦੀ। ਬੂਮੇਡ ਦੇ ਹੀ ਨੇ ਜੀ, ਇਹ ਵੀ ਬੂਮੇਡ ਦੇ ਨੇਗੇ ਇਹ ਵੀ। ਆਪਾਂ ਸਟੱਫ ਬੂਮੇਡ ਦਾ ਬਹੁਤ ਸੋਹਣਾ ਸਟੱਫ ਹੈ ਜੀ ਤੇ ਬਹੁਤ ਸੋਹਣਾ, ਸਾਰੇ ਦੇ ਉੱਤੇ ਇੰਬੋਰਡਰੀ ਹੋਈ ਹੋਈ ਹੈ। ਇਹਨਾਂ ਨੂੰ ਜਿਓਰਜੱਟ ਵੀ ਕਹਿ ਸਕਦੇ ਆ, ਬੈਂਬਰ ਚ ਨੇ ਜੀ ਜ਼ਿਆਦਾ ਤਾਂ ਇਹ ਬੈਂਬਰ ਦੇ ਵਿੱਚ ਹੈਗੇ ਨੇ। ਬਹੁਤ ਸੋਹਣੀ ਇੰਬੋਰਡਰੀ ਹੋਈ ਹੋਈ ਹੈ ਤੇ ਨਾਲ ਲੱਗੀ ਹੋਈ ਹੈ ਸਿਲਕ ਦੀ ਬਾਟਮ, ਬਹੁਤ ਸੋਹਣੀ ਯੈਲੋ ਕਲਰ ਦੀ ਬਾਟਮ ਹੈ ਜੀ। ਤੇ ਜਿਹੜਾ ਦੁਪੱਟਾ ਹੈਗਾ, ਦੁਪੱਟਾ ਵੀ ਪਿਓਰ ਬੈਂਬਰ ਦਾ ਹੀ ਰਹੂਗਾ ਜੀ, ਬੈਂਬਰ ਦਾ ਹੀ ਦੁਪੱਟਾ ਹੈ ਜੀ। ਦੁਪੱਟਾ ਦਿਖਾਨੀ ਹੈ ਮੈਂ ਤੁਹਾਨੂੰ ਬੈਂਬਰ ਦਾ। ਫਿਨਿਸ਼ਿੰਗ ਵਗੈਰਾ ਹੈ ਨਹੀਂ ਜੇ ਤੁਸੀਂ, ਬਹੁਤ ਲੰਬਾ ਚੌੜਾ ਦੁਪੱਟਾ ਹੈਗਾ, ਪੂਰਾ ਖੁੱਲਾ, ਪੂਰਾ ਕਾਫੀ ਲੰਬਾ ਚੌੜਾ। ਮੈਨੂੰ ਐ ਲੱਗਦਾ ਕਿ 46 ਹੋਊਗੀ ਵਿਡਥ ਇਹਦੀ ਆਰਾਮ ਨਾਲ, ਜ਼ਿਆਦਾ ਭਾਵੇਂ ਹੋਵੇ 46 7, ਤੇ 2.5 ਮੀਟਰ ਲੰਬਾ ਹੈਗਾ। ਬਹੁਤ ਸੋਹਣਾ ਦੁਪੱਟਾ ਹੈ ਜੀ। ਤੇ ਬੈਂਬਰ ਦਾ ਜੇ ਫਿਨਿਸ਼ਿੰਗ ਵਗੈਰਾ ਕਰਵਾਉਣੀ ਹੈ ਤਾਂ ਤੁਸੀਂ ਫਿਨਿਸ਼ਿੰਗ ਕਰਵਾ ਸਕਦੇ ਹੋ ਦੁਪੱਟੇ ਤੇ, ਅਸੀਂ ਫਿਨਿਸ਼ਿੰਗ ਕਰਵਾ ਦਾਂਗੇ ਫਰੋਜ਼ੀ ਕਲਰ ਦੀ ਹੋਈ। ਫਰੋਜ਼ੀ ਐਂਡ ਪਿੰਕ the combination ਹੈ ਬਹੁਤ ਜ਼ਿਆਦਾ, ਉਹ ਸੌਰੀ, ਫਰੋਜ਼ੀ ਐਂਡ ਯੈਲੋ the combination ਹੈਗਾ, ਬਹੁਤ ਪਿਆਰਾ ਜਿਹਾ ਸਕਾਈ ਜਿਹਾ ਫਰੋਜ਼ੀ ਹੈ ਤੇ ਬਹੁਤ ਹੀ ਸੋਹਣਾ ਦੁਪੱਟਾ ਹੈਗਾ ਨਾਲ ਇਹਦੇ। ਬਹੁਤ ਸੋਹਣੇ ਸੂਟ ਨੇ, ਫਿਟਿੰਗ ਬਹੁਤ ਸੋਹਣੀ ਆਉਂਦੀ ਹੈ ਇਹ ਸੂਟਾਂ ਦੇ ਵਿੱਚ, ਬਹੁਤ ਪਿਆਰਾ ਜਿਹਾ ਸੂਟ ਹੈ ਜੀ। ਐਂਡ ਨੈਕਸਟ ਕਲਰ ਇਹਦੇ ਵਿੱਚ ਆ ਗਿਆ ਜੀ ਇਹ ਵਾਲਾ, ਇਹ ਵੀ ਬਹੁਤ ਸੋਹਣਾ ਕਲਰ ਹੈ, ਲਾਈਟ ਜਿਹਾ ਪਿਸਤਾ, ਬਹੁਤ ਸੋਹਣਾ ਕਲਰ ਹੈਗਾ ਜੀ। ਤੇ ਲਓ ਜੀ, ਬੂਮੇਡ ਦਾ ਹੈਗੇ ਨੇ ਜੀ ਇਹ, ਬਹੁਤ ਸੋਹਣੇ ਸੂਟ ਨੇ ਜੀ ਇਹ ਜਿਓਰਜੱਟ ਦੇ। ਤੇ ਇਹ ਵਾਲੀ ਇਹਦੀ ਰਹੂਗੀ ਜੀ ਬਾਟਮ, ਸੀ ਗ੍ਰੀਨ ਜਿਹਾ ਸ਼ੇਡ ਹੈ, ਪਿਸਤਾ ਜਿਹਾ, ਤੇ ਇਹ ਵਾਲੀ ਇਹਦੀ ਸ਼ਰਟ ਰਹੂਗੀ। ਬਹੁਤ ਪਿਆਰੇ ਸੂਟ ਨੇ ਜੀ ਇਹ, ਬਹੁਤ ਸੋਹਣੇ ਸੂਟ ਨੇਗੇ। ਮੈਨੂੰ ਲੱਗਦਾ ਇਹਦਾ ਨਾ ਇਨਰ ਨਾਲ ਹੀ ਹੈ ਜੀ, ਇਨਰ ਨਾਲ ਹੀ ਹੈ ਜਿਹੜਾ ਇਹਦੇ ਨੀਚੋਂ ਦੀ ਲੱਗੂਗਾ, ਇਨਰ ਹੈਗਾ ਨਾਲ ਬਾਟਮ ਦੇ ਤੇ ਨਾਲ ਹੀ ਰਹੂਗਾ ਜੀ ਇਹਦੇ ਬੈਂਬਰ ਦਾ ਦੁਪੱਟਾ। ਬਹੁਤ ਸੋਹਣਾ ਜਿਓਰਜੱਟ ਬੈਂਬਰ ਦਾ ਦੁਪੱਟਾ ਹੈ ਜੀ, ਬਹੁਤ ਪਿਆਰਾ, ਬਹੁਤ ਸੋਹਣੇ ਸੂਟ ਨੇ ਜੀ, ਬਹੁਤ ਪਿਆਰੇ ਸੂਟ ਨੇਗੇ। ਤੇ ਇਹਦੇ ਵਿੱਚ ਦੋ ਹੀ ਕਲਰ ਨੇ ਆਪਣੇ ਕੋਲੇ, ਸੋਲੋ ਪੀਸ ਨੇਗੇ। ਇਹਨਾਂ ਦਾ ਪ੍ਰਾਈਜ਼ ਰਹੂਗਾ ਜੀ 2100 ਰੁਪਇਆ, 2100 ਰੁਪਇਆ ਇਹਨਾਂ ਦਾ ਪ੍ਰਾਈਜ਼ ਰਹੂਗਾ। ਸ਼ਿਪਿੰਗ ਇੰਡੀਆ ਦੀ ਇਨਕਲੂਡ ਹੈ ਜੀ।
2100 ਰੁਪਏ ਪ੍ਰਾਈਸ ਹੈ। ਤੇ ਇੱਕ ਤੁਹਾਡੇ ਲਈ ਇਹ ਸੂਟ ਆਪਾਂ ਪਹਿਲਾਂ ਵੀ ਆਪਾਂ ਬਹੁਤ ਦਿੱਤੇ ਨੇ ਇਹ ਮਸ਼ਲੀਨ ਦੇ ਸੂਟ, ਤੇ ਜੈਨੂਅਨ ਜਿਹੇ ਪ੍ਰਾਈਸ ਤੇ ਲੈ ਕੇ ਆਏ। ਇਹਨਾਂ ਦਾ ਆਪਾਂ ਨੇ ਕਾਫੀ ਚੱਕ ਲਿਆ ਸੀਗਾ ਇਹਨਾਂ ਦਾ ਸਟਾਕ, ਇਸ ਕਰਕੇ ਸੂਟ ਆਪਾਂ ਨੂੰ ਠੀਕ ਪੈ ਗਏ। ਬਹੁਤ ਸੋਹਣੇ ਮਸ਼ਲੀਨ ਦੇ ਨੇ ਜੀ ਇਹ ਸੂਟ, ਬਹੁਤ ਪਿਆਰੇ, ਬਹੁਤ ਸੋਹਣੇ ਸੂਟ ਨੇ ਜੀ ਮਸ਼ਲੀਨ ਦੇ। ਸਟੈਂਪ ਦੇਖਦੀ ਸੀ ਮੈਂ ਇਹਦੀ।
ਇਹ ਨਹੀਂ, ਇੱਧਰ।
ਹੈਗੀ। ਹਾਂਜੀ, ਬਹੁਤ ਸੋਹਣੇ ਮਸ਼ਲੀਨ ਦੇ, ਪ੍ਰਿੰਟਡ ਮਸ਼ਲੀਨ ਦੇ ਸੂਟ ਨੇ ਜੀ। 3 ਮੀਟਰ ਦੀ ਬਾਟਮ ਹੈ ਜੀ, 2.5 ਮੀਟਰ ਦਾ ਪ੍ਰਿੰਟ ਮਸ਼ਲੀਨ ਦੁਪੱਟਾ ਹੈ, 2.5 ਮੀਟਰ ਦਾ ਪ੍ਰਿੰਟ ਮਸ਼ਲੀਨ ਦੁਪੱਟਾ ਤੇ 2.5 ਮੀਟਰ ਦੀ ਸ਼ਰਟ ਹੈ ਜੀ। 3 ਮੀਟਰ ਦੀ ਬਾਟਮ ਹੈ ਜੀ। ਸ਼ਾਇਦ ਉਹਦੇ ਨਾਲ ਵੀ ਦੇਖਾਂਗੇ ਆਪਾਂ, 3 ਮੀਟਰ ਦੀ ਬਾਟਮ ਹੈ ਜਾਂ inner ਹੈਗਾ, ਉਹ ਮੈਂ ਦੇਖਿਆ ਨਹੀਂ ਧਿਆਨ ਨਾਲ, ਉਹਦੀ ਸਟੈਂਪ ਤੇ ਹੋਊਗਾ। ਤੇ ਬਹੁਤ ਪਿਆਰਾ ਜਿਹਾ ਕਲਰ ਹੈ, ਅਨੀਅਨ ਸ਼ੇਡ, ਤੇ ਇਹਦਾ ਦੁਪੱਟਾ ਦਿਖਾਨੀ ਆ ਮੈਂ। ਬਹੁਤ ਸੋਹਣੇ ਸੂਟ ਨੇ ਜੀ, ਸਟੱਫ ਇਹਨਾਂ ਦਾ ਬਹੁਤ ਸੋਹਣਾ ਹੈਗਾ। ਇਹ ਗਰਮੀ ਸਰਦੀ ਦੋਨਾਂ 'ਚ ਹੀ ਪੈਂਦੇ ਨੇ, ਲਾਈਨਿੰਗ ਇਹਨਾਂ ਤੇ ਲੱਗਦੀ ਹੈ। ਬਹੁਤ ਸੋਹਣੇ ਦੁਪੱਟੇ ਨੇ ਇਹਨਾਂ ਨਾਲ ਵੀ, ਪੂਰੇ ਖੁੱਲੇ ਡੁੱਲੇ ਦੁਪੱਟੇ ਨੇ। ਹਜੇ ਪਹਿਲਾਂ ਲੈ ਕੇ ਆਏ ਸੀ ਉਹਨਾਂ ਨਾਲ ਦੁਪੱਟੇ ਇੰਨੇ, ਵਿਡਥ ਉਹਨਾਂ ਦੀ ਇੰਨੀ ਨਹੀਂ ਸੀਗੀ ਜਿੰਨੀ ਇਹਨਾਂ ਦੀ ਹੈ। ਲੈਂਥ ਤਾਂ ਪ੍ਰੋਪਰ ਸੀਗੀ ਉਹਨਾਂ ਦੀ ਵੀ, ਬਟ ਵਿਡਥ ਘੱਟ ਸੀਗੀ ਉਹਨਾਂ ਦੀ। ਬਹੁਤ ਸੋਹਣਾ ਅਨੀਅਨ ਸ਼ੇਡ ਹੈਗੇ ਜੀ, ਬਹੁਤ ਪਿਆਰਾ ਸੂਟ ਹੈਗਾ। ਤੇ ਇਹ ਵਾਲੀ ਰਹੂਗੀ ਜੀ ਇਹਦੀ ਬਾਟਮ, ਮਸਲੀਨ ਸਿਲਕ ਦੀ ਬਾਟਮ ਰਹੂਗੀ, ਟਾਸਰ ਦੀ ਬਾਟਮ ਹੈ ਜੀ ਇਹ, ਟਾਸਰ। ਤੇ ਬਹੁਤ ਸੋਹਣਾ ਮਸਲੀਨ ਦਾ ਸੂਟ ਰਹੂਗਾ। ਇਹ ਗਰਮੀ ਸਰਦੀ ਦੋਹਾਂ ਦੇ ਵਿੱਚ ਪੈਂਦੇ ਨੇ ਜੀ। ਇਹ ਸਟੱਫ ਨਾ ਆਲਮੋਸਟ ਸਾਰਿਆਂ ਦਾ ਫੇਵਰੇਟ ਹੀ ਸਟੱਫ ਹੁੰਦਾ, ਕਿਉਂਕਿ ਇੱਕ ਤਾਂ ਇਹ ਗਰਮੀ ਸਰਦੀ ਦੋਵਾਂ ਦੇ ਵਿੱਚ ਪੈ ਜਾਂਦਾ, ਇੱਕ ਬਹੁਤ ਜ਼ਿਆਦਾ ਹਲਕਾ ਤੇ ਲਾਈਟ weight stuff ਹੁੰਦਾ ਹੈਗਾ, ਤੇ ਹਰ ਇੱਕ ਦੇ ਭੈਣ ਦੇ ਪਸੰਦ ਹੁੰਦਾ ਇਹ ਸਟੱਫ ਜ਼ਿਆਦਾਤਰ, ਕਿਉਂਕਿ ਇਹ ਬਹੁਤ ਜ਼ਿਆਦਾ ਸੋਹਣਾ ਸਟੱਫ ਹੁੰਦਾ। ਇੱਕ ਤਾਂ ਇਹਨਾਂ 'ਚ ਫਿਟਿੰਗ ਸੋਹਣੀ ਬਣਦੀ ਹੈਗੀ, ਇੱਕ ਇਹ ਸੌਫਟ ਹੀ ਇੰਨਾ ਹੁੰਦਾ ਹੈਗਾ। ਜੇ ਆਪਾਂ ਗਰਮੀ 'ਚ ਵੀ ਕਿਸੇ ਰਿਸ਼ਤੇਦਾਰੀ 'ਚ ਪਾ ਕੇ ਚੱਲ ਜਾਂ, ਕਿਸੇ ਹਲਕੇ ਫੁਲਕੇ ਵੀ ਆਪਾਂ ਛੋਟੇ ਮੋਟੇ ਸੈਮੀ ਫਾਰਮਲ ਜਾਂ ਫੰਕਸ਼ਨ ਤੇ ਪਾਵਾਂਗੇ ਤਾਂ ਆਰਾਮ ਨਾਲ ਪਾ ਸਕਦੇ ਹਾਂਗੇ। ਕਾਫੀ ਸ਼ੇਡ 'ਚ ਹੈ ਜੀ, ਬਹੁਤ ਸੋਹਣਾ ਕਾਫੀ ਸ਼ੇਡ ਹੈਗਾ। ਕਾਫੀ 'ਚ ਘੱਟ ਹੀ ਮਿਲਦੇ ਨੇਗੇ। ਬਹੁਤ ਸੋਹਣਾ ਸ਼ੇਡ ਹੈ ਜੀ, ਬਹੁਤ ਸੋਹਣਾ ਪ੍ਰਿੰਟ ਹੈ। ਜੇ ਇਹਨਾਂ ਨੂੰ ਹੋਰ ਵੀ ਜ਼ਿਆਦਾ ਗ੍ਰੇਸਫੁਲ ਬਣਾਉਣਾ ਨਾ, ਤੁਸੀਂ ਪੈਚ ਵਰਕ ਕਰਵਾ ਸਕਦੇ ਹੋ, ਵੈਸੇ ਵੀ ਐਮਬੋਡਰੀ ਕਰਵਾ ਸਕਦੇ ਹੋ, ਪੈਚ ਕਰਵਾਉਣਾ ਸ਼ਰਟ ਦੇ ਵਿੱਚੋਂ ਪੈਚ ਕਰਵਾ ਸਕਦੇ ਹੋ। ਜੇ ਹੈਵੀ ਬਾਟਮ ਪਾਣਾ ਚਾਹੁੰਦੇ ਹੋ ਤੁਸੀਂ, 3 ਮੀਟਰ ਦੀ ਬਾਟਮ ਹੈ, ਬਹੁਤ ਸੋਹਣੀ ਬਾਟਮ ਹੈ ਜੀ ਨਾ, ਬਹੁਤ ਵਧੀਆ ਬਾਟਮ ਹੈ। ਸਟੱਫ ਵੀ ਸੋਹਣਾ ਹੈਗਾ, ਦੁਪੱਟਿਆਂ ਦਾ ਸਟੱਫ ਵੀ ਬਹੁਤ ਸੋਹਣਾ ਹੈਗਾ। ਬਹੁਤ ਸੋਹਣੇ ਖੁੱਲੇ ਡੁੱਲੇ ਜਿਹੇ ਦੁਪੱਟੇ ਨੇ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਵੀ। ਫੋਰ ਸਾਈਡ ਇਹਦੇ ਬਾਰਡਰ ਰਹੂਗਾ, ਵਿੱਚ ਇਦਾਂ ਫਲਾਰ ਆਉਣਗੇ। ਕਾਫੀ ਸ਼ੇਡ ਹੈ ਜੀ। ਐਂਡ ਥਰਡ ਕਲਰ ਵੀ ਬਹੁਤ ਸੋਹਣਾ ਹੈਗਾ। ਇੱਕ ਕਲਰ ਇਹਦੇ ਵਿੱਚੋਂ ਸੋਲਡ ਹੋ ਗਏ ਜੀ, ਚਾਰ ਕਲਰ ਆਏ ਸੀਗੇ, ਇੱਕ ਅੱਜ ਕਸਟਮਰ ਆਏ ਸੀਗੇ, ਉਹ ਲੈ ਗਏ। ਚਾਰ ਕਲਰ ਲੈ ਕੇ ਆਏ ਸੀ ਆਪਾਂ। ਲਓ ਜੀ, ਬਹੁਤ ਸੋਹਣਾ ਪਰਪਲ ਸ਼ੇਡ ਹੈ, ਨਿਊ ਜਿਹਾ ਪਰਪਲ ਸ਼ੇਡ ਹੈਗਾ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ।
ਇੱਕ ਸ਼ੇਡ ਪੀਚ ਸੀ ਸ਼ਾਇਦ ਇਹਦੇ ਵਿੱਚ, ਹੈ ਨਾ? ਪਤਾ ਨਹੀਂ ਕਿਹੜਾ ਸ਼ੇਡ ਸੀਗਾ, ਅੱਜ ਲੈ ਕੇ ਗਏ ਨੇ।
ਪੀਚ।
ਪੀਚ ਸ਼ੇਡ ਸੀ। ਇੱਕ ਕਲਰ ਹੋਰ ਸੀ ਜੀ ਇਹਦੇ ਵਿੱਚ, ਉਹ ਸੋਲਡ ਹੋ ਗਿਆ। ਤਿੰਨ ਕਲਰ ਨੇਗੇ ਤੇ ਇਹਨਾਂ ਦਾ ਪ੍ਰਾਈਸ ਰਹੂਗਾ ਜੀ 1700 ਰੁਪਏ ਵਿਦ ਸ਼ਿਪਿੰਗ। ਸ਼ਿਪਿੰਗ ਇੰਡੀਆ ਦੀ ਫ੍ਰੀ ਰਹੂਗੀ ਜੀ, ਇੰਡੀਆ ਦੀ ਸ਼ਿਪਿੰਗ ਫ੍ਰੀ ਹੈ। ਮੈਂ ਥੋੜਾ ਜਿਹਾ ਸ਼ਿਪਿੰਗ ਦਾ ਹੁਣ ਨਾ ਇਨਕਲੂਡ ਤਾਂ ਕਰਨ ਲੱਗ ਗਈ ਜੀ, ਹਾਂ, ਕਿਉਂਕਿ ਇੱਕ ਤਾਂ ਮੈਨੂੰ ਵਾਰ-ਵਾਰ ਫਿਰ ਇਹ ਦੱਸਣਾ ਪੈਂਦਾ ਸੀ ਉੱਥੋਂ ਦੀ ਸ਼ਿਪਿੰਗ ਕਿੰਨੀ ਹੈ ਜੀ, ਉੱਥੋਂ ਦੀ ਸ਼ਿਪਿੰਗ ਕਿੰਨੀ ਹੈ। ਇਨਕਲੂਡ ਹੀ ਕਰ ਦਿੰਨੇ ਹੈਗੇ ਆਪਾਂ। ਮੈਂ ਘੱਟ ਪੰਜਾਬ ਹਰਿਆਣੇ ਵਾਲੀ ਸ਼ਿਪਿੰਗ ਲਾ ਦਿੰਦੀ ਹੁੰਨੀ ਹੈਗੀ, ਤੇ ਮੈਨੂੰ ਇਹ ਹੁੰਦਾ ਹੈਗਾ ਵੀ ਚਲੋ ਵੀ ਫਿਰ ਦੱਸਣਾ ਨਾ ਪਵੇ ਤੁਹਾਨੂੰ, ਨਾਲ ਦੀ ਨਾਲ ਤੁਸੀਂ ਡਨ ਕਰ ਦੋ। ਵਿੱਚ ਹੀ ਸ਼ਿਪਿੰਗ ਹੈ ਜੀ ਇਹਨਾਂ ਦੀ। ਇਹ ਆਪਣੇ 1700 ਦਾ ਸੂਟ ਰਹੂਗਾ ਜੀ, ਤਿੰਨੋਂ ਹੀ ਸੂਟ 1700 ਦੇ ਨੇ ਜੀ ਇਹ। ਤੇ ਜਿਹੜੇ ਇਹ ਵਾਲੇ ਦਿਖਾਏ ਨੇਗੇ ਮੈਂ, ਇਹ 2100 ਦਾ ਸੂਟ ਹੈ ਜੀ, ਸ਼ਿਪਿੰਗ ਇਨਕਲੂਡ ਹੈਗੀ। ਇਹ ਜਾਰਜੱਟ ਦੇ ਉੱਤੇ ਫੈਬਰਿਕ ਤੇ ਹੈ, ਇਹ ਮਸ਼ਲੀਨ ਫੈਬਰਿਕ ਦੇ ਉੱਤੇ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਫਟਾਫਟ ਆਪਣਾ ਆਰਡਰ ਹੈ ਜਿਹੜਾ ਪਲੇਸ ਕਰਨਾ ਹੈ 9253115036 ਦੇ ਉੱਤੇ। ਆਪਣਾ ਸਕਰੀਨਸ਼ਾਟ ਭੇਜ ਕੇ ਪੇਮੈਂਟ ਡਨ ਕਰਕੇ ਆਪਣਾ ਸੂਟ ਹੈ ਤੁਸੀਂ ਜਿਹੜਾ ਹੋਲਡ ਕਰਵਾ ਸਕਦੇ ਹੋਗੇ, ਘਰ ਬੈਠੇ ਮੰਗਵਾ ਸਕਦੇ ਹੋਗੇ। ਬਹੁਤ ਸੋਹਣੇ ਸੂਟ ਨੇ ਜੀ। ਤੇ ਬਾਕੀ ਇਹਨਾਂ ਤੇ ਲਾਈਨਿੰਗ ਲੱਗੂਗੀ ਸਾਰਿਆਂ ਤੇ, ਲਾਈਨਿੰਗ ਦੀ ਰਿਕੁਆਇਰਮੈਂਟ ਹੈਗੀ ਆ। ਸਟੱਫ ਸੌਫਟ ਹੈ, A1 ਹੈ, ਕਲਾਸੀ ਹੈ ਤੇ ਬ੍ਰਾਂਡ ਦੇ ਸੂਟ ਰਹਿਣਗੇ ਜੀ। ਮੈਂ ਇਹਦੀ ਵੀ ਦੱਸ ਹੀ ਦਿੰਨੀ ਇਹਦਾ ਕਿੰਨੀ ਮੀਟਰ ਬਾਟਮ ਹੈ, ਕਿੰਨਾ ਸ਼ਰਟ ਹੈ। ਇਹਦੇ ਵਿੱਚ 2.5 ਮੀਟਰ ਦਾ ਜਾਰਜੱਟ ਦਾ ਸ਼ਰਟ ਹੈ ਜੀ। ਹਾਂਜੀ, 5 ਮੀਟਰ ਹੈ ਜੀ ਬਾਟਮ ਵਾਲਾ, 5 ਮੀਟਰ ਬਾਟਮ ਦਾ ਹੈਗਾ, 2.5 ਮੀਟਰ ਦੀ ਸ਼ਰਟ, 2.5 ਮੀਟਰ ਦਾ ਦੁਪੱਟਾ ਹੈ, 5 ਮੀਟਰ ਰਹੂਗਾ ਜੀ ਬਾਟਮ ਦਾ। ਇਹ ਤੁਸੀਂ ਇਨਰ ਵੀ ਲਗਾ ਸਕਦੇ ਹੋਗੇ ਸ਼ਰਟ ਦੇ ਨੀਚੋਂ ਦੀ, ਤੁਹਾਨੂੰ ਲਾਈਨਿੰਗ ਵੀ ਨਾਲ ਦਿੱਤੀ ਹੋਈ ਹੈ ਇਹਨਾਂ ਨੇ। 2.5 ਮੀਟਰ, 5 ਮੀਟਰ ਹੈਗੇ ਜੀ ਤੇ 2100 ਰੁਪਏ ਦੇ ਵਿੱਚ ਤੁਸੀਂ ਸਾਡੇ ਤੋਂ ਇਹ ਸੂਟ ਲੈ ਸਕਦੇ ਹੋ। Thank you ਜੀ।